ਨਹੀਂ ਰਿਹਾ ਕਰੂਗੀ।
ਬਾਜਵਾ ਸਾਹਿਬ।
ਕਿਤੇ ਆਉਂਦੇ ਨਹੀਂ ਕਰਦੇ ਆ, ਸਾਡੇ ਹੱਕ ਇੱਥੇ ਰੱਖ। ਇਹਨਾਂ ਤੋਂ ਰਾਜਸਥਾਨ 'ਚ ਆਪਣੇ ਹੱਕ ਨਹੀਂ ਸਾਂਭੇ ਜਾਂਦੇ, ਇਹਨਾਂ ਤੋਂ ਮਹਾਰਾਸ਼ਟਰ 'ਚ ਆਪਣੇ ਹੱਕ ਨਹੀਂ ਸਾਂਭੇ ਗਏ, ਗੋਆ ਦੇ ਵਿੱਚ ਇਹਨਾਂ ਤੋਂ ਆਪਣੇ ਹੱਕ ਨਹੀਂ ਸਾਂਭੇ ਗਏ, ਇੱਥੇ ਕਿਹੜੇ ਹੱਕ ਮੰਗਦੇ ਹੋ ਜਨਾਬ? ਤੁਸੀਂ ਕੋਈ ਮਤਾ ਨਹੀਂ ਪੇਸ਼ ਕਰਨ ਦਿੰਦੇ, ਕੋਈ ਡਿਬੇਟ ਨਹੀਂ ਹੋਣ ਦਿੰਦੇ। ਵੈਸੇ ਬਾਹਰ ਜਾ ਕੇ ਹੁਣੇ ਬੋਲਣਗੇ ਇਹ ਕਿ ਸੈਸ਼ਨ ਲੰਬਾ ਹੋਣਾ ਚਾਹੀਦਾ। ਅਸੀਂ ਸੈਸ਼ਨ ਲੰਬਾ ਕਰਨਾ ਚਾਹੁੰਦੇ ਹਾਂ, ਆ ਕੇ ਬੈਠੋ ਤਾਂ ਸਹੀ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਕਿਸੇ ਗੱਲੋਂ ਕਾਣੇ ਹੋ? ਮੈਨੂੰ ਸਮਝ ਨਹੀਂ ਆਉਂਦੀ ਕਿ ਤੁਹਾਨੂੰ ਕੀ ਘਾਟਾ ਪੈਂਦਾ ਹੈ ਜੇ ਆਪਰੇਸ਼ਨ ਲੋਟਸ ਫੇਲ ਹੋ ਜਾਂਦਾ ਹੈ। ਇਹਦਾ ਮਤਲਬ ਬਾਜਵਾ ਸਾਹਿਬ, ਇਹਦਾ ਮਤਲਬ ਤੁਹਾਨੂੰ ਆਪਰੇਸ਼ਨ ਲੋਟਸ ਫੇਲ ਹੋਣ ਦਾ ਕੋਈ ਨੁਕਸਾਨ ਹੋ ਰਿਹਾ ਹੈ, ਤੁਹਾਡੇ ਨਾਲ ਕੋਈ ਆਟੀ ਗਾਟੀ ਹੋ ਗਈ ਇਹਨਾਂ ਦੀ।
ਮੈਂ ਬੇਨਤੀ ਕਰਦਾ ਬਾਜਵਾ ਸਾਹਿਬ।
ਕਾਂਗਰਸ ਸਾਰੀ ਉਮਰ ਹੁਣ ਐਂ ਰਿਹਾ ਕਰੂਗੀ। ਕਿਤੇ ਆਉਂਦੇ ਨਹੀਂ, ਕੰਮ ਚੱਲਣ ਨਹੀਂ ਦਿੰਦੇ।
ਬਾਜਵਾ ਸਾਹਿਬ, ਮੈਂ ਬੇਨਤੀ ਕਰਦਾ।
ਇਹ ਕਿਹੜੇ ਹੱਕਾਂ ਦੀ ਗੱਲ ਕਰਦੇ ਆ? ਸਾਡੇ ਹੱਕ ਇੱਥੇ ਰੱਖ। ਇਹਨਾਂ ਤੋਂ ਰਾਜਸਥਾਨ 'ਚ ਆਪਣੇ ਹੱਕ ਨਹੀਂ ਸਾਂਭੇ ਜਾਂਦੇ, ਇਹਨਾਂ ਤੋਂ ਮਹਾਰਾਸ਼ਟਰ 'ਚ ਆਪਣੇ ਹੱਕ ਨਹੀਂ ਸਾਂਭੇ ਗਏ, ਗੋਆ ਦੇ ਵਿੱਚ ਇਹਨਾਂ ਤੋਂ ਆਪਣੇ ਹੱਕ ਨਹੀਂ ਸਾਂਭੇ ਗਏ, ਇੱਥੇ ਕਿਹੜੇ ਹੱਕ ਮੰਗਦੇ ਹੋ ਜਨਾਬ? ਤੁਸੀਂ ਕੋਈ ਮਤਾ ਨਹੀਂ ਪੇਸ਼ ਕਰਨ ਦਿੰਦੇ, ਕੋਈ ਡਿਬੇਟ ਨਹੀਂ ਹੋਣ ਦਿੰਦੇ। ਵੈਸੇ ਬਾਹਰ ਜਾ ਕੇ ਹੁਣੇ ਬੋਲਣਗੇ ਇਹ ਕਿ ਸੈਸ਼ਨ ਲੰਬਾ ਹੋਣਾ ਚਾਹੀਦਾ। ਅਸੀਂ ਸੈਸ਼ਨ ਲੰਬਾ ਕਰਨਾ ਚਾਹੁੰਦੇ ਹਾਂ, ਆ ਕੇ ਬੈਠੋ ਤਾਂ ਸਹੀ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਕਿਸੇ ਗੱਲੋਂ ਕਾਣੇ ਹੋ? ਮੈਨੂੰ ਸਮਝ ਨਹੀਂ ਆਉਂਦੀ ਕਿ ਤੁਹਾਨੂੰ ਕੀ ਘਾਟਾ ਪੈਂਦਾ ਹੈ ਜੇ ਆਪਰੇਸ਼ਨ ਲੋਟਸ ਫੇਲ ਹੋ ਜਾਂਦਾ ਹੈ। ਇਹਦਾ ਮਤਲਬ ਬਾਜਵਾ ਸਾਹਿਬ, ਇਹਦਾ ਮਤਲਬ ਤੁਹਾਨੂੰ ਆਪਰੇਸ਼ਨ ਲੋਟਸ ਫੇਲ ਹੋਣ ਦਾ ਕੋਈ ਨੁਕਸਾਨ ਹੋ ਰਿਹਾ ਹੈ, ਤੁਹਾਡੇ ਨਾਲ ਕੋਈ ਆਟੀ ਗਾਟੀ ਹੋ ਗਈ ਇਹਨਾਂ ਦੀ।
ਮੈਂ ਬੇਨਤੀ ਕਰਦਾ।
ਕਾਂਗਰਸ ਸਾਰੀ ਉਮਰ ਹੁਣ ਐਂ ਰਿਹਾ ਕਰੂਗੀ।
ਬਾਜਵਾ ਸਾਹਿਬ।
ਕਿਤੇ ਆਉਂਦੇ ਨਹੀਂ, ਕੰਮ ਚੱਲਣ ਨਹੀਂ ਦਿੰਦੇ।
ਬਾਜਵਾ ਸਾਹਿਬ, ਮੈਂ ਬੇਨਤੀ ਕਰਦਾ।
ਇਹ ਕਿਹੜੇ ਹੱਕਾਂ ਦੀ ਗੱਲ ਕਰਦੇ ਆ? ਸਾਡੇ ਹੱਕ ਇੱਥੇ ਰੱਖ। ਇਹਨਾਂ ਤੋਂ ਰਾਜਸਥਾਨ 'ਚ ਆਪਣੇ ਹੱਕ ਨਹੀਂ ਸਾਂਭੇ ਜਾਂਦੇ, ਇਹਨਾਂ ਤੋਂ ਮਹਾਰਾਸ਼ਟਰ 'ਚ ਆਪਣੇ ਹੱਕ ਨਹੀਂ ਸਾਂਭੇ ਗਏ, ਗੋਆ ਦੇ ਵਿੱਚ ਇਹਨਾਂ ਤੋਂ ਆਪਣੇ ਹੱਕ ਨਹੀਂ ਸਾਂਭੇ ਗਏ, ਇੱਥੇ ਕਿਹੜੇ ਹੱਕ ਮੰਗਦੇ ਹੋ ਜਨਾਬ? ਤੁਸੀਂ ਕੋਈ ਮਤਾ ਨਹੀਂ ਪੇਸ਼ ਕਰਨ ਦਿੰਦੇ, ਕੋਈ ਡਿਬੇਟ ਨਹੀਂ ਹੋਣ ਦਿੰਦੇ। ਵੈਸੇ ਬਾਹਰ ਜਾ ਕੇ ਹੁਣੇ ਬੋਲਣਗੇ ਇਹ ਕਿ ਸੈਸ਼ਨ ਲੰਬਾ ਹੋਣਾ ਚਾਹੀਦਾ। ਅਸੀਂ ਸੈਸ਼ਨ ਲੰਬਾ ਕਰਨਾ ਚਾਹੁੰਦੇ ਹਾਂ, ਆ ਕੇ ਬੈਠੋ ਤਾਂ ਸਹੀ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਕਿਸੇ ਗੱਲੋਂ ਕਾਣੇ ਹੋ? ਮੈਨੂੰ ਸਮਝ ਨਹੀਂ ਆਉਂਦੀ ਕਿ ਤੁਹਾਨੂੰ ਕੀ ਘਾਟਾ ਪੈਂਦਾ ਹੈ ਜੇ ਆਪਰੇਸ਼ਨ ਲੋਟਸ ਫੇਲ ਹੋ ਜਾਂਦਾ।